ਸਾਡੇ ਦੇਸ਼ ਦੇ ਵਿੱਚ ਸਾਵਣ ਦਾ ਮਹੀਨਾ ਖਾਸ ਮਹੱਤਵ ਰੱਖਦਾ ਹੈ। ਕਿਸਾਨਾਂ ਲਈ, ਰਸਕ ਪੁਰਸ਼ਾਂ ਲਈ, ਕਵੀਆਂ ਲਈ, ਦਾਰਸ਼ਨਿਕ ਫਿਲਾਸਫਰਾਂ ਲਈ, ਸੰਤ ਤੇ ਮਹਾਤਮਾ ਮਹਾਪੁਰਸ਼ਾਂ ਲਈ। ਵੈਸੇ ਵੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ, ਨਾਨਕ ਸਾਵਣ ਜੇ ਵਸੇ ਚੌ ਉਮਾਹਾ ਹੋਏ, ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਧਨ ਹੋਏ। ਸਾਵਣ ਦੀ ਬਰਖਾ ਦੇ ਨਾਲ ਖੁੱਡਾਂ ਦੇ ਵਿੱਚ ਪਏ ਕਈ ਮਹੀਨਿਆਂ ਦੇ ਸੱਪ ਬਾਹਰ ਆ ਜਾਂਦੇ ਨੇ। ਮਾਨੋ ਉਹਨਾਂ ਲਈ ਸਾਵਣ ਦੀ ਬਰਖਾ ਇੱਕ ਦੌਲਤ ਦੀ ਬਰਖਾ ਹੈ, ਆਨੰਦ ਤੇ ਰਸ ਦੀ ਬਰਖਾ ਹੈ। ਫਿਰ ਮੱਛੀਆਂ, ਛੋਟੇ ਛੋਟੇ ਜੋੜ, ਸਰੋਵਰ, ਤਲਾਬ ਜਿਨ੍ਹਾਂ ਦਾ ਪਾਣੀ ਥੋੜਾ ਰਹਿ ਗਿਆ ਸੀ ਔਰ ਉਸ ਥੋੜੇ ਜਿਹਾ ਪਾਣੀ ਦੇ ਵਿੱਚ ਕਲੋਲ ਕਰਨਾ, ਉਪਜੀਵਕਾ ਲੱਭਣੀ ਔਰ ਵਿਚਰਨਾ ਜਿੱਥੇ ਮੱਛੀਆਂ ਲਈ ਔਖਾ ਹੋ ਗਿਆ ਸੀ, ਸਾਵਣ ਨੇ ਲਬਾ ਲਬ ਉਹ ਸਰੋਵਰ ਭਰ ਦਿੱਤੇ। ਮੱਛੀਆਂ ਦੀ ਦੁਨੀਆ 'ਚ ਖੇੜਾ ਹੋ ਗਿਆ। ਫਿਰ ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਧਨ ਹੋਏ। ਰਸਕ ਪੁਰਸ਼ ਸਾਵਣ ਦਾ ਮਹੀਨਾ ਉਹਨਾਂ ਦੀ ਜ਼ਿੰਦਗੀ 'ਚ ਉਮਾਹ ਤੇ ਉਮੰਗ ਪੈਦਾ ਕਰਦਾ ਹੈ। ਫਿਰ ਜਿਨ੍ਹਾਂ ਦੇ ਘਰ ਵਿੱਚ ਧਨ ਹੈ। ਪਰ ਸਾਹਿਬ ਕਹਿੰਦੇ ਨੇ ਸਾਵਣ ਦਾ ਕੁਛ ਇੱਕ ਵਿਯੋਗ ਵੀ ਹੈ। ਨਾਨਕ ਸਾਵਣ ਜੇ ਵਸੇ ਚੌ ਵਿਛੋੜਾ ਹੋਏ, ਗਾਈ ਪੂਤਾ ਨਿਰਧਨਾ ਪੰਥੀ ਚਾਕਰ ਹੋਏ। ਖੇਤੀਬਾੜੀ ਸਾਡੇ ਦੇਸ਼ ਦੇ ਵਿੱਚ ਬਲਦਾਂ ਦੇ ਆਸਰੇ ਤੇ ਹੁੰਦੀ ਹੈ ਔਰ ਬੜੇ ਪ੍ਰਾਚੀਨ ਕਾਲ ਤੋਂ ਚਲੀ ਆ ਰਹੀ ਹੈ। ਤੋ ਸਾਵਣ ਦੇ ਮਹੀਨੇ ਵਿੱਚ, ਬਰਖਾ ਦੇ ਵਿੱਚ ਬੈਲਾਂ ਨੂੰ ਹਲ ਚਲਾਉਣਾ ਪੈਂਦਾ ਹੈ, ਨਿਰਧਨ ਬੇਰੁਜ਼ਗਾਰ ਹੋ ਜਾਂਦਾ ਹੈ। ਔਰ ਇਸੇ ਤਰੀਕੇ ਨਾਲ ਮਹਾਰਾਜ ਕਹਿੰਦੇ ਨੇ ਪੰਥੀ ਕੋਈ ਰਸਤੇ 'ਚ ਚੱਲ ਰਿਹਾ ਹੈ, ਬਰਖਾ ਪੈ ਰਹੀ ਹੈ, ਉਹਦੇ ਕਦਮ ਰੁਕਦੇ ਨੇ ਔਰ ਚਾਕਰ ਲਈ ਵੀ ਬਰਖਾ ਦੇ ਵਿੱਚ ਕੰਮ ਕਰਨਾ ਔਖਾ ਹੋ ਜਾਂਦਾ ਹੈ। ਲੇਕਿਨ ਬਰਖਾ ਸਾਵਣ ਦਾ ਮਹੀਨਾ ਨਾਗਾਂ ਲਈ, ਮੱਛੀਆਂ ਲਈ, ਮਿਰਗਾਂ ਲਈ ਔਰ ਜਿਨ੍ਹਾਂ ਦੇ ਘਰ ਦੇ ਵਿੱਚ ਧਨ ਹੈ, ਸਾਹਿਬ ਕਹਿੰਦੇ ਨੇ ਉਮੰਗ ਪੈਦਾ ਕਰਦਾ ਹੈ, ਤਰੰਗ ਪੈਦਾ ਕਰਦਾ ਹੈ। ਨਾਨਕ ਸਾਵਣ ਜੇ ਵਸੇ ਚੌ ਉਮਾਹਾ ਹੋਏ, ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਧਨ ਹੋਏ।
ਸਾਵਣ ਦਾ ਮਹੀਨਾ ਦਾਰਸ਼ਨਿਕ ਦੇ ਅੰਦਰ ਕਿਸੇ ਨਵੇਂ ਵਲਵਲਿਆਂ ਨੂੰ, ਉਮੰਗ ਨੂੰ, ਬਾਰੀਕੀਆਂ ਨੂੰ ਜਨਮ ਦਿੰਦਾ ਹੈ। ਕਵੀ ਦੇ ਅੰਦਰ ਕਵਿਤਾ ਪੁਗਰਨ ਲੱਗ ਪੈਂਦੀ ਹੈ। ਸੰਗੀਤਕਾਰ ਦੇ ਅੰਦਰ ਕੋਈ ਨਵੀਂ ਧੁਨਾਂ ਜਨਮ ਲੈਣ ਨੂੰ ਵਿਆਕੁਲ ਹੋ ਜਾਂਦੀਆਂ ਨੇ। ਇਹ ਮਹੀਨਾ ਆਪਣੇ ਆਪ ਵਿੱਚ ਐਸਾ ਮਹੱਤਵ ਰੱਖਦਾ ਹੈ ਕਿ ਪਾਣੀ ਦੀ ਬੂੰਦਾਂ ਪਈਆਂ ਧਰਤੀ ਦੇ ਵਿੱਚ ਪਏ ਹੋਏ ਬੀਜ ਬਾਹਰ ਹੁਣ ਪੁੰਗਰਨਾ ਚਾਹੁੰਦੇ ਨੇ, ਨਿਕਲਣਾ ਚਾਹੁੰਦੇ ਨੇ। ਤੋ ਸਿਰਫ ਧਰਤੀ ਦੇ ਹੀ ਬੀਜ ਕਿਉਂ, ਆਖਰ ਮਨੁੱਖ ਦਾ ਅੰਤਿਸ਼ਕਰਨ ਵੀ ਇੱਕ ਐਸੀ ਧਰਤੀ ਹੈ ਜਿਸ ਦੇ ਵਿੱਚ ਅਨੰਤ ਜਨਮਾਂ ਦੇ ਬੀਜ ਪਏ ਨੇ। ਬਾਹਰ ਦੀ ਇਸ ਬਰਖਾ ਤੋਂ ਮਨੁੱਖੀ ਹਿਰਦੇ ਵੀ ਪ੍ਰਭਾਵਿਤ ਹੁੰਦੇ ਨੇ, ਔਰ ਜਿੱਥੇ ਵੱਖ-ਵੱਖ ਸੁਭਾਅ ਦੇ ਮਨੁੱਖ ਪ੍ਰਭਾਵਿਤ ਹੁੰਦੇ ਨੇ, ਉੱਥੇ ਭਗਤ, ਧਾਰਮਿਕ, ਪ੍ਰਭੂ ਮਾਰਗ ਦੇ ਪਾਂਧੀ ਵੀ ਪ੍ਰਭਾਵਿਤ ਹੁੰਦੇ ਨੇ। ਔਰ ਜਿਸ ਢੰਗ ਦਾ ਉਹ ਪ੍ਰਭਾਵ ਉਹਨਾਂ ਦਾ ਹਿਰਦਾ ਕਬੂਲ ਕਰਦਾ ਹੈ, ਜਗਤ ਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਵਣ ਦੇ ਮਹੀਨੇ ਦੇ ਰਾਹੀਂ ਉਸ ਦੀ ਰੂਪ ਰੇਖਾ ਇੰਜ ਚਿੱਤਰਦੇ ਨੇ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਸਾਵਣ ਦੇ ਮਹੀਨੇ ਵਿੱਚ ਜੀਵ ਰੂਪੀ ਇਸਤਰੀ ਵੀ ਭਿੱਜ ਗਈ, ਇਹਦੀ ਅੰਤਿਸ਼ਕਰਨ ਦੀ ਧਰਤੀ ਵੀ ਕੋਮਲ ਹੋ ਗਈ, ਵੱਤਰ ਪੈ ਗਿਆ। ਔਰ ਇਹ ਵੀ ਇੱਕ ਸਚਾਈ ਹੈ ਕਿ ਨਾਮ ਨੂੰ ਵੀ ਇੱਕ ਬੂੰਦ ਆਖਿਆ ਗਿਆ ਹੈ, ਪਰਮਾਤਮਾ ਦੇ ਸਿਮਰਨ ਨੂੰ ਵੀ ਕਣੀ ਆਖਿਆ ਗਿਆ ਹੈ। ਤਦੀ ਤੇ ਮਹਾਰਾਸ਼ਟਰ ਦੇ ਸੰਤ ਭਗਤ ਨਾਮਦੇਵ ਜੀ ਮਹਾਰਾਜ ਇਸ ਸਿਮਰਨ ਨੂੰ ਸਾਵਣ ਨਾਲ ਜੋ ਹੈ ਤਸ਼ਬੀਹ ਦਿੰਦੇ ਨੇ। ਆਪ ਦਾ ਇਹ ਬੜਾ ਸੁੰਦਰ ਫਰਮਾਨ, ਬਿਨ ਸਾਵਨ ਘਨ ਹਰ ਗਾਜੇ, ਬਾਦਲ ਬਿਨ ਬਰਖਾ ਹੋਈ, ਜੋ ਤਤ ਵਿਚਾਰੇ ਕੋਈ। ਮੇਰੇ ਹਿਰਦੇ ਰੂਪੀ ਆਕਾਸ਼ ਤੇ ਐਸੇ ਪਿਆਰ ਦੇ ਬੱਦਲ ਛਾਏ ਨੇ, ਸਿਮਰਨ ਦੀ ਬਰਖਾ ਹੋ ਗਈ ਹੈ, ਹਿਰਦਾ ਕੋਮਲ ਹੋ ਗਿਆ ਹੈ, ਹਿਰਦਾ ਸਰਸ ਗਿਆ ਹੈ। ਤੋ ਜੀਵ ਰੂਪੀ ਇਸਤਰੀ ਦੇ ਅੰਦਰ ਵੀ ਪ੍ਰਭੂ ਪਿਆਰ, ਪ੍ਰਭੂ ਦੀ ਲਗਨ ਪੈਦਾ ਹੋਈ। ਧਰਤੀ ਹਰਾ ਭਰਾ ਹੋਣਾ ਚਾਹੁੰਦੀ ਹੈ, ਇਸ ਅਭਿਆਸੀ ਦਾ ਹਿਰਦਾ ਵੀ ਹਰਾ ਭਰਾ ਹੋਣਾ ਚਾਹੁੰਦਾ ਹੈ। ਸਾਵਣ ਤੋਂ ਇਹ ਪ੍ਰੇਰਿਤ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਮਨ ਵਿੱਚ ਉਸ ਦੀ ਯਾਦ ਹੈ ਤੇ ਇਸ ਯਾਦ ਦੀ ਛਾਪ ਤਨ ਦੇ ਉੱਤੇ ਹੈ। ਇੰਜ ਮਨ ਤੇ ਤਨ ਪ੍ਰਮਾਤਮਾ ਦੇ ਨਾਮ ਵਿੱਚ ਰੰਗਿਆ ਗਿਆ ਹੈ। ਹੁਣ ਇੱਕ ਦੀ ਟੇਕ, ਇੱਕ ਦਾ ਹੀ ਆਸਰਾ, ਕੇਵਲ ਉਸ ਦੇ ਨਾਮ ਦਾ ਹੀ ਆਧਾਰ, ਔਰ ਇਸੇ ਹੀ ਆਧਾਰ ਦੇ ਨਾਲ ਜੀਵਨ ਬਤੀਤ ਕਰਨਾ ਜ਼ਿੰਦਗੀ ਦਾ ਲਕਸ਼ ਬਣ ਗਿਆ।
ਕਿਉਂਕਿ ਇਹ ਸੂਝ ਪੈ ਗਈ ਹੈ, ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਜੋ ਵਿਸ਼ਿਆਂ ਦੇ ਰੰਗ ਨੇ, ਵਿਕਾਰਾਂ ਦੇ ਰੰਗ ਨੇ, ਕੂੜੇ ਨੇ। ਸੁਆਹ ਹੁੰਦਿਆਂ ਦੇਰ ਨਹੀਂ ਲੱਗਦੀ, ਛਾਰ ਹੁੰਦਿਆਂ ਦੇਰ ਨਹੀਂ ਲੱਗਦੀ। ਦੇਖਦਿਆਂ ਦੇਖਦਿਆਂ ਇਹ ਰੰਗ, ਇਹ ਰਸ ਬਿਖਰ ਜਾਂਦੇ ਨੇ, ਛਿਨਭੰਗਰ ਹੋ ਜਾਂਦੇ ਨੇ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਸਤਸੰਗ ਇੱਕ ਐਸਾ ਵਾਤਾਵਰਣ ਹੈ ਜਿੱਥੇ ਸ਼ਬਦ ਰੂਪੀ ਬੱਦਲ ਬਰਸਦਾ ਹੈ ਸਾਧੂਆਂ ਦੇ ਮੁਖੋਂ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਪਰਮਾਤਮਾ ਦਾ ਨਾਮ ਅੰਮ੍ਰਿਤਮਈ ਬੂੰਦ ਹੈ, ਪਰ ਸਾਧੂਆਂ ਦੀ ਸੰਗਤ ਵਿੱਚ ਪੀਤਾ ਜਾ ਸਕਦਾ ਹੈ। ਸਤਸੰਗ ਵਿੱਚ ਬੈਠ ਕੇ ਇਸ ਬੂੰਦ ਦਾ ਆਨੰਦ ਮਾਣਿਆ ਜਾ ਸਕਦਾ ਹੈ, ਸਰਸ਼ਾਰ ਹੋਇਆ ਜਾ ਸਕਦਾ ਹੈ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰਥ ਪੁਰਖ ਅਪਾਰ। ਉਹ ਪਰਿਪੂਰਨ ਪ੍ਰਮਾਤਮਾ ਅਪਾਰ ਹੈ, ਸਮਰੱਥ ਹੈ, ਵਿਆਪਕ ਹੈ। ਐਸਾ ਬਰਸਿਆ ਹੈ ਕਿ ਵਣ ਤਨ ਮੌਲਿਆ ਗਿਆ ਹੈ, ਹਰਾ ਭਰਾ ਹੋ ਗਿਆ ਹੈ। ਇਸੇ ਤਰੀਕੇ ਦੇ ਨਾਲ ਪਰਮਾਤਮਾ ਬਰਸਦਾ ਹੈ ਅਭਿਆਸੀ ਦੇ ਮਨ ਦੇ ਉੱਤੇ, ਉਹਦਾ ਰੋਮ ਰੋਮ ਖਿੜ ਉੱਠਦਾ ਹੈ, ਉਹਦੇ ਤਮਾਮ ਇੰਦਰੇ ਬਾਗ ਬਾਗ ਹੋ ਜਾਂਦੇ ਨੇ, ਉਹਦੇ ਕੰਨ ਸਰਸ਼ਾਰ ਹੋ ਜਾਂਦੇ ਨੇ ਪ੍ਰਭੂ ਨੂੰ ਸੁਣ ਕੇ, ਉਸਦੇ ਨੇਤਰ ਵਿਸ਼ਾਲ ਹੋ ਜਾਂਦੇ ਨੇ ਉਸ ਵਿਸ਼ਾਲ ਪ੍ਰਮਾਤਮਾ ਨੂੰ ਜੋ ਹੈ ਵੇਖ ਕੇ। ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਸਾਵਣ ਦੀ ਬਰਖਾ ਅਭਿਆਸੀ ਨੂੰ ਇੰਜ ਪ੍ਰੇਰਦੀ ਹੈ, ਮਨ ਲੋਚਦਾ ਹੈ ਪ੍ਰਭੂ ਮਿਲਣ ਨੂੰ, ਤੜਪਦਾ ਹੈ। ਬਰਸ ਰਿਹਾ ਹੈ ਸਾਵਣ, ਜਪ ਰਹੀ ਹੈ ਰਸਨਾ ਵਾਹਿਗੁਰੂ ਵਾਹਿਗੁਰੂ। ਇੰਜ ਚਿੰਤਨ ਜੋ ਹੈ ਚੱਲ ਰਿਹਾ ਹੈ ਔਰ ਜਪਦਿਆਂ ਜਪਦਿਆਂ ਅੰਦਰ ਲਾਲਸਾ ਪੈਦਾ ਹੋ ਗਈ, ਲੋਚਾ ਪੈਦਾ ਹੋ ਗਈ, ਪ੍ਰਭੂ ਮਿਲੇ, ਈਸ਼ਵਰ ਮਿਲੇ, ਪਰ ਕਰਮ ਮਿਲਾਵਣ ਹਾਰ। ਪਰਮਾਤਮਾ ਦਾ ਮਿਲਾਪ ਤੇ ਪਰਮਾਤਮਾ ਦੀ ਬਖਸ਼ਿਸ਼ ਨਾਲ ਹੀ ਹੋ ਸਕਦਾ ਹੈ, ਉਸ ਦੇ ਕਰਮ ਨਾਲ ਹੀ ਹੋ ਸਕਦਾ ਹੈ, ਉਸ ਦੀ ਰਹਿਮਤ ਨਾਲ ਹੋ ਸਕਦਾ ਹੈ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਜਿਨ੍ਹਾਂ ਨੇ ਉਸ ਪਰਿਪੂਰਨ ਪ੍ਰਮਾਤਮਾ ਨੂੰ ਪ੍ਰਾਪਤ ਕੀਤਾ ਹੈ, ਮੈਂ ਉਹਨਾਂ ਜੀਵ ਇਸਤਰੀਆਂ ਤੋਂ ਸਦਕੇ ਜਾਨਾ, ਬਲਿਹਾਰਨੇ ਜਾਨਾ, ਕੁਰਬਾਨ ਜਾਨਾ, ਜਿਨ੍ਹਾਂ ਨੇ ਆਪਣਾ ਜੀਵਨ ਇਸ ਢੰਗ ਨਾਲ ਸਫਲ ਕਰ ਲਿਆ, ਪ੍ਰਮਾਤਮਾ ਦੀ ਪ੍ਰਾਪਤੀ ਕਰ ਲਈ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨਹਾਰ। ਹੇ ਹਰੀ, ਰਹਿਮਤ ਕਰ, ਬਖਸ਼ਿਸ਼ ਕਰ। ਸ਼ਬਦ ਦੁਆਰਾ ਜੀਵਾਂ ਨੂੰ ਸਵਾਰਨ ਦਾ ਜੋ ਇਹ ਤੂੰ ਮੌਕਾ ਦਿੱਤਾ ਹੈ, ਜ਼ਿੰਦਗੀ ਨੂੰ ਸਵਾਰਨ ਦਾ ਜੋ ਤੂੰ ਇੱਕ ਅਵਸਰ ਦਿੱਤਾ ਹੈ, ਮਿਹਰ ਕਰ, ਬਖਸ਼ਿਸ਼ ਕਰ, ਸ਼ਬਦ ਦੁਆਰਾ ਅਸੀਂ ਵੀ ਆਪਣੀ ਜ਼ਿੰਦਗੀ ਸਵਾਰ ਲਈਏ, ਅਸੀਂ ਵੀ ਆਪਣੇ ਜੀਵਨ ਨੂੰ ਮਹਾਨ ਕਰ ਲਈਏ। ਫਿਰ ਸਾਵਣ ਦਾ ਇੰਜ ਉਪਦੇਸ਼ ਕਰਦੇ ਨੇ, ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਾਵਣ ਦਾ ਮਹੀਨਾ ਵਾਸਤਵਿਕ ਤੇ ਉਹਨਾਂ ਲਈ ਸੁਹਾਗ ਭਰਿਆ ਹੈ, ਆਨੰਦ ਭਰਿਆ ਹੈ, ਜਿਨ੍ਹਾਂ ਦੇ ਕੰਠ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਹਾਰ ਹੈ। ਕਿਉਂਕਿ ਕੰਠ ਨੇ ਹੀ ਜਪਣਾ ਹੈ ਤੇ ਕੰਠ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਚੱਲ ਰਿਹਾ ਹੈ, ਤੋ ਸਾਹਿਬ ਕਹਿੰਦੇ ਤੇ ਕੰਠ ਦੇ ਵਿੱਚ ਹਾਰ ਪਿਆ ਹੋਇਆ ਹੈ ਰਾਮ ਦੇ ਨਾਮ ਦਾ, ਪ੍ਰਮਾਤਮਾ ਦੇ ਨਾਮ ਦਾ। ਤੋ ਇਹ ਹਾਰ ਜਿਨ੍ਹਾਂ ਦੇ ਗਲੇ ਦੇ ਵਿੱਚ ਹੈ, ਬਸ ਉਹ ਸ਼ੋਭਨੀਕ ਨੇ, ਉਹੀ ਸੁਹਾਗਣੀਆਂ ਨੇ, ਉਹੀ ਪ੍ਰਮਾਤਮਾ ਦੇ ਦਰ ਤੇ ਮਾਣ ਪਾਣ ਵਾਲੀਆਂ ਨੇ। ਸਾਵਣ ਦੇ ਮਹੀਨੇ ਦਾ ਸੰਦੇਸ਼, ਉਪਦੇਸ਼ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪ੍ਰਕਾਰ ਦਿੰਦੇ ਨੇ। ਸਾਵਣ ਸਰਸ ਮਨਾ ਘਣ ਵਰਸੇ ਰੁੱਤ ਆਏ, ਮੈਂ ਮਨ ਤਨ ਸੋ ਭਾਵੇ ਫਿਰ ਪਰਦੇਸ ਧਾਏ। ਫਿਰ ਘਰ ਨਹੀਂ ਆਵੇ ਮਰੀਏ ਹਾਵੇ, ਦਾਮਨ ਚਮਕ ਡਰਾਏ। ਸੇਜ ਇਕੇਲੀ ਖਰੀ ਦੁਹੇਲੀ, ਮਰਨ ਭਇਆ ਦੁਖ ਮਾਏ। ਹਰ ਬਿਨ ਨੀਂਦ ਭੂਖ ਕੋ ਕੈਸੀ, ਕਾਪੜ ਤਨ ਨਾ ਸੁਖਾਵੇ। ਨਾਨਕ ਸਾ ਸੁਹਾਗਣ ਕੰਤੀ, ਪਿਰ ਕੈ ਅੰਕ ਸਮਾਵੇ। ਧਾਰਮਿਕ ਜਗਤ ਵਿੱਚ ਐਸਾ ਦੇਖਿਆ ਗਿਆ ਹੈ ਕਿ ਧਰਮ ਦੀ ਪਰਮ ਸ਼ਿਖਰਤਾ ਤੇ ਜੋ ਪੁਰਸ਼ ਪਹੁੰਚੇ ਨੇ, ਕਈ ਦਫਾ ਉਹਨਾਂ ਦੇ ਬੋਲ ਨਾਰੀ ਦੇ ਹੋ ਗਏ ਨੇ। ਔਰ ਐਸਾ ਵੀ ਦੇਖਣ ਦੇ ਚ ਆਇਆ ਜਦ ਕੋਈ ਇਸਤਰੀ ਧਰਮ ਦੀ ਸ਼ਿਖਰਤਾ ਨੂੰ ਛੂਹ ਕੇ ਪਰਮ ਆਨੰਦ ਪ੍ਰਾਪਤ ਕਰਦੀ ਹੈ, ਉਹਦੇ ਬੋਲਾਂ ਦੇ ਵਿੱਚ ਮਰਦਪਣਾ ਝਲਕਣ ਲੱਗ ਪੈਂਦਾ ਹੈ। ਆਮ ਸਾਧਾਰਨ ਜਗਤ ਨੂੰ ਹੈਰਾਨਗੀ ਆਉਂਦੀ ਹੈ ਕਿ ਪੁਰਸ਼ ਹੋ ਕੇ ਬੋਲ ਨਾਰੀ ਦੇ ਜਾਂ ਨਾਰੀ ਹੋ ਕੇ ਪੁਰਸ਼ ਬੋਲ ਜੋ ਹੈ, ਪੁਰਸ਼ ਦੇ ਬੋਲ ਮਰਦਾਂ ਦੇ ਬੋਲ, ਤੋਂ ਹੈਰਾਨਗੀ ਹੁੰਦੀ ਹੈ।
ਦਰਅਸਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੜਾ ਸੁੰਦਰ ਵਾਕ ਹੈ, ਪੁਰਖ ਮੇ ਨਾਰ, ਨਾਰ ਮੇ ਪੁਰਖਾ, ਕੌਣ ਵਿਧੇ ਵਿਧ ਜਾਣੇ। ਵਿਧਾਤੇ ਦੀ ਇਸ ਵਿਧੀ ਨੂੰ ਕੌਣ ਜਾਣੇ ਕਿ ਪੁਰਸ਼ ਦੇ ਅੰਦਰ ਨਾਰੀ ਹੈ ਔਰ ਨਾਰੀ ਦੇ ਅੰਦਰ ਪੁਰਸ਼ ਹੈ। ਦਰਅਸਲ ਮਨੁੱਖ ਦਾ ਇਹ ਸਰੀਰ ਮਾਤਾ ਪਿਤਾ ਦੇ ਜੋੜ ਤੋਂ ਆਇਆ ਹੈ, ਤੋ ਸਰੀਰ ਦੇ ਵਿੱਚ ਕੁਛ ਮਾਂ ਦੀ ਅੰਸ਼ ਹੈ, ਕੁਛ ਪਿਤਾ ਦੀ ਅੰਸ਼ ਹੈ। ਸਰੀਰ ਕੁਛ ਨਾਰੀ ਹੈ, ਕੁਛ ਪੁਰਸ਼ ਹੈ। ਅਗਰ ਤਨ ਦੇ ਵਿੱਚ ਐਸੀ ਅੰਸ਼ ਹੈ ਤਾਂ ਮਨ ਆਖਰ ਪੰਜ ਤੱਤਾਂ ਦੀ ਸੂਖਸ਼ਮ ਸਤੋ ਅੰਸ਼ ਹੈ, ਇਸ ਦੇ ਵਿੱਚ ਵੀ ਇਸਤਰੀ ਤੇ ਪੁਰਸ਼ ਦੇ ਤੱਤ ਮੌਜੂਦ ਨੇ। ਕੋਈ ਮਨ ਪੂਰਨ ਰੂਪ ਦੇ ਵਿੱਚ ਪੁਰਸ਼ ਮਨ ਨਹੀਂ ਹੈ ਔਰ ਕੋਈ ਮਨ ਪੂਰਨ ਰੂਪ ਦੇ ਵਿੱਚ ਨਾਰੀ ਮਨ ਨਹੀਂ ਹੈ। ਨਾਰੀ ਇਸ ਵਾਸਤੇ ਨਾਰੀ ਹੋ ਸਕੀ ਹੈ ਕਿ ਉਸ ਦੇ ਵਿੱਚ ਇਸਤਰੀ ਦੇ ਕਣ ਜ਼ਿਆਦਾ ਸਨ, ਪੁਰਸ਼ ਦੇ ਕਣ ਘੱਟ ਸਨ। ਤੇ ਪੁਰਸ਼ ਇਸ ਵਾਸਤੇ ਪੁਰਸ਼ ਹੋ ਸਕਿਆ ਕਿ ਉਹਦੇ ਅੰਦਰ ਪੁਰਸ਼ ਦੇ ਕਣ ਜ਼ਿਆਦਾ ਸਨ, ਨਾਰੀ ਦੇ ਘੱਟ ਸਨ। ਬਸ ਮਾਤਰਾ ਦਾ ਇਹ ਘਾਟ ਤੇ ਵਾਧ ਹੈ। ਨਾਰੀ ਇਸ ਵਾਸਤੇ ਨਾਰੀ ਹੈ, ਉਸ ਦੇ ਚ ਨਾਰੀ ਦੇ ਕਣ ਜ਼ਿਆਦਾ ਨੇ, ਪਰ ਉਸ ਦੇ ਚ ਵੀ ਪੁਰਸ਼ ਹੈ। ਔਰ ਪੁਰਸ਼ ਇਸ ਵਾਸਤੇ ਪੁਰਸ਼ ਹੈ ਕਿ ਉਸ ਦੇ ਚ ਪੁਰਸ਼ ਕਣ ਜ਼ਿਆਦਾ ਨੇ, ਪਰ ਉਸ ਦੇ ਅੰਦਰ ਵੀ ਨਾਰੀ ਬੈਠੀ ਹੋਈ ਹੈ। ਜਦ ਕਦੀ ਅਧਿਆਤਮਕ ਗੁਣਾਂ ਦੀ ਤਰਫ ਜਾਈਏ ਤਾਂ ਅਧਿਆਤਮਕ ਗੁਣ ਵੀ ਇਸੇ ਤਰੀਕੇ ਨਾਲ ਵੰਡੇ ਪਏ ਨੇ। ਜੇ ਗਿਆਨ ਪੁਰਸ਼ ਹੈ ਤਾਂ ਭਾਵਨਾ ਨਾਰੀ ਹੈ। ਸੰਤੋਖ ਪੁਰਸ਼ ਹੈ ਪਰ ਦਇਆ ਨਾਰੀ ਹੈ। ਜਿੱਥੇ ਸੂਰਬੀਰਤਾ ਪੁਰਸ਼ ਹੈ ਉੱਥੇ ਸ਼ਾਂਤੀ ਨਾਰੀ ਹੈ। ਇਹ ਜਿਹੜੇ ਦੈਵੀ ਗੁਣ ਨੇ ਇਹ ਵੀ ਸਾਰੇ ਦੇ ਸਾਰੇ ਇਸ ਤਰੀਕੇ ਨਾਲ ਹੀ ਜੋ ਹੈ ਵੰਡੇ ਹੋਏ ਨੇ। ਜਦ ਵੀ ਕੋਈ ਪੁਰਸ਼ ਤਨ ਤੇ ਬਹੁਤ ਜਿਸ ਦਾ ਮਨ ਪੁਰਸ਼ਮਈ ਹੈ, ਜਦ ਧਰਮ ਦੀ ਚਰਮ ਸੀਮਾ ਨੂੰ ਛੂੰਹਦਾ ਹੈ, ਪਰਮਾਤਮਾ ਤੱਕ ਅਪੜਦਾ ਹੈ, ਤਾਂ ਉਹਦੇ ਬੋਲ ਨਾਰੀਮਈ ਹੋ ਜਾਂਦੇ ਨੇ। ਔਰ ਕਦੀ ਨਾਰੀ ਬ੍ਰਹਮ ਦੀ ਸ਼ਿਖਰਤਾ ਤੱਕ ਪਹੁੰਚੇ ਤਾਂ ਉਹਦੇ ਬੋਲਾਂ ਦੇ ਵਿੱਚ ਪੁਰਸ਼ ਜੋ ਹੈ ਝਲਕਣ ਲੱਗ ਪੈਂਦਾ ਹੈ। ਇਹ ਇਸ ਵਾਸਤੇ ਵਿਚਾਰ ਸਾਹਮਣੇ ਰੱਖੀ ਹੈ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਹਨਾਂ ਪਾਵਨ ਪਵਿੱਤਰ ਵਾਕਾਂ ਦੇ ਅੰਦਰ ਜੋ ਬੋਲ ਰਹੇ ਨੇ ਇਹ ਨਾਰੀ ਬੋਲ ਨੇ, ਇਸਤਰੀ ਦੇ ਬੋਲ ਨੇ।
ਦਰਅਸਲ ਪੁਰਸ਼ ਪੁਰਸ਼ ਤੇ ਹੈ ਹੀ, ਇਹ ਕਣ ਤੇ ਉਸਦੇ ਅੰਦਰ ਜ਼ਿਆਦਾ ਨੇ। ਨਾਰੀ ਜੋ ਖਾਮੋਸ਼ ਸੀ, ਜੋ ਸੁੱਤੀ ਹੋਈ ਸੀ, ਪ੍ਰਭੂ ਚਿੰਤਨ ਦੇ ਨਾਲ ਜਾਗ ਪਈ। ਪੁਰਸ਼ ਦੇ ਅੰਦਰ ਦਇਆ ਪੈਦਾ ਹੋ ਜਾਏ, ਸ਼ਾਂਤੀ ਪੈਦਾ ਹੋ ਜਾਏ, ਤਾਂ ਪੁਰਸ਼ ਮੁਕੰਮਲ ਹੋ ਜਾਂਦਾ ਹੈ, ਕਿਉਂਕਿ ਉਸ ਦੇ ਅੰਦਰ ਨਾਰੀ ਗੁਣ ਪੈਦਾ ਹੋ ਗਏ। ਪਰ ਜੇ ਨਾਰੀ ਦੇ ਅੰਦਰ ਸੂਰਬੀਰਤਾ ਪੈਦਾ ਹੋ ਜਾਏ, ਸੰਤੋਖ ਪੈਦਾ ਹੋ ਜਾਏ, ਗਿਆਨ ਪੈਦਾ ਹੋ ਜਾਏ, ਤਾਂ ਉਸ ਦੇ ਅੰਦਰੋਂ ਵੀ ਪੁਰਸ਼ ਨੇ ਜਨਮ ਲੈ ਲਿਆ ਔਰ ਉਹ ਪੂਰਨ ਹੋ ਗਈ। ਇਹ ਜੋ ਅਸੀਂ ਨਾਰੀ ਨੂੰ ਕਹਿੰਦੇ ਹਾਂ ਅਰਧ ਅੰਗ, ਅੱਧਾ ਸਰੀਰ, ਸਿਰਫ ਨਾਰੀ ਹੀ ਅਰਧ ਅੰਗ ਨਹੀਂ, ਪੁਰਸ਼ ਵੀ ਅਰਧ ਅੰਗ ਹੈ। ਦੋਵੇਂ ਅਰਧ ਅੰਗ ਨੇ। ਇਹ ਬਾਹਰੋਂ ਵੀ ਅੱਧੇ ਨੇ, ਇਹ ਅੰਦਰੋਂ ਵੀ ਅੱਧੇ ਨੇ, ਔਰ ਅੱਧਾ ਪੂਰਨ ਹੋਣਾ ਚਾਹੁੰਦਾ ਹੈ, ਇਹ ਅੱਧਾ ਸੰਪੂਰਨ ਹੋਣਾ ਚਾਹੁੰਦਾ ਹੈ। ਤਦੀ ਤੇ ਪੁਰਸ਼ ਦੇ ਅੰਦਰ ਨਾਰੀ ਦੀ ਖਿੱਚ ਹੈ ਔਰ ਨਾਰੀ ਦੇ ਅੰਦਰ ਪੁਰਸ਼ ਦੀ ਖਿੱਚ ਹੈ। ਇਹ ਕਸ਼ਿਸ਼, ਇਹ ਖਿੱਚ ਇਸ ਗੱਲ ਦਾ ਸਬੂਤ ਹੈ ਦੋਵੇਂ ਅਧੂਰੇ ਨੇ, ਮਿਲ ਕੇ ਸੰਪੂਰਨ ਹੋਣਾ ਚਾਹੁੰਦੇ ਨੇ, ਮੁਕੰਮਲ ਹੋਣਾ ਚਾਹੁੰਦੇ ਨੇ। ਜੇ ਤਨ ਦੇ ਤਲ ਦੇ ਉੱਤੇ ਐਸੀ ਬਹਿਬਲਤਾ ਹੈ ਪੂਰਨ ਹੋਣ ਦੀ, ਔਰ ਇਹ ਪੂਰਨ ਢੰਗ ਨਾਲ ਹੋ ਸਕਣ, ਸਹੀ ਤੌਰ ਤਰੀਕੇ ਨਾਲ ਹੋ ਸਕਣ, ਪੂਰਨਤਾ ਸੁਖਮਈ ਹੋਵੇ, ਸਮਾਜ ਨੇ ਬਕਾਇਦਾ ਨਿਯਮ ਬਣਾਏ ਨੇ, ਜਿਸ ਨੂੰ ਵਿਵਾਹ ਕਹਿ ਦਿੰਦੇ ਨੇ, ਆਨੰਦ ਕਾਰਜ ਕਹਿ ਦਿੰਦੇ ਨੇ, ਸ਼ਾਦੀ ਕਹਿ ਦਿੰਦੇ ਨੇ। ਸ਼ਾਦੀ ਦਾ ਮਤਲਬ ਹੈ ਇਹਨਾਂ ਦੋ ਅਧੂਰੇ ਸ਼ਰੀਰਾਂ ਨੂੰ ਸੰਪੂਰਨ ਕਰਨਾ ਹੈ, ਮੁਕੰਮਲ ਕਰਨਾ ਹੈ, ਪੂਰਨ ਕਰਨਾ ਹੈ। ਅਗਰ ਐਸਾ ਹੈ ਤਾਂ ਫਿਰ ਪੁਰਸ਼ ਤੇ ਨਾਰੀ ਮਨ ਦੇ ਤਲ ਤੇ ਵੀ ਤੇ ਅਧੂਰੇ ਨੇ। ਅਗਰ ਪੁਰਸ਼ ਮਨ ਨੂੰ ਸ਼ਾਂਤੀ ਨਾ ਮਿਲੀ, ਅਗਰ ਪੁਰਸ਼ ਮਨ ਨੂੰ ਭਾਵਨਾ ਨਾ ਮਿਲੀ, ਅਗਰ ਪੁਰਸ਼ ਮਨ ਨੂੰ ਦਇਆ ਨਾ ਮਿਲੀ, ਤਾਂ ਅੰਦਰੋਂ ਅਧੂਰਾ ਰਹੇਗਾ, ਭਾਵੇਂ ਬਾਹਰੋਂ ਸੰਪੂਰਨ ਹੋ ਜਾਏ। ਪਰ ਨਾਰੀ ਮਨ ਨੂੰ ਗਿਆਨ ਨਾ ਮਿਲਿਆ, ਨਾਰੀ ਮਨ ਨੂੰ ਸੰਤੋਖ ਨਾ ਮਿਲਿਆ, ਤਾਂ ਭਾਵੇਂ ਇਹ ਬਾਹਰੋਂ ਤੇ ਪੂਰਨ ਹੋਵੇਗੀ, ਅੰਦਰੋਂ ਅਪੂਰਨ ਹੋਵੇਗੀ, ਅਧਗਤੀ ਚ ਹੋਵੇਗੀ, ਦੁਖਤ ਹੋਵੇਗੀ, ਪੀੜਤ ਹੋਵੇਗੀ। ਪ੍ਰਭੂ ਚਿੰਤਨ ਕਰਨ ਦੇ ਨਾਲ ਨਾਲ ਨਾਰੀ ਦੇ ਅੰਦਰ ਮਨ ਦੇ ਵਿੱਚ ਇਹ ਪੁਰਸ਼ ਕਣ ਪੈਦਾ ਹੋ ਜਾਂਦੇ ਨੇ, ਗਿਆਨ ਉਤਪੰਨ ਹੋ ਜਾਂਦਾ ਹੈ ਤੇ ਗਿਆਨ ਨੂੰ ਪੁਰਸ਼ ਆਖਿਆ ਗਿਆ। ਗਿਆਨ ਰਾਵ ਜਬ ਸੇਜੇ ਆਵੇ ਤੋ ਨਾਨਕ ਭੋਗ ਕਰੇ। ਪਰ ਭਾਵਨਾ ਤੇ ਭਗਤੀ ਨਾਰੀ ਹੈ। ਜੈਸੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ, ਨਿਜ ਭਗਤੀ ਸੀਲਵੰਤੀ ਨਾਰ, ਰੂਪ ਅਨੂਪ ਪੂਰੀ ਆਚਾਰ। ਜੇ ਤਨ ਨੂੰ ਨਾਰੀ ਚਾਹੀਦੀ ਹੈ ਤੇ ਜੇ ਤਨ ਨੂੰ ਪੁਰਸ਼ ਚਾਹੀਦਾ ਹੈ, ਤਾਂ ਮਨ ਨੂੰ ਵੀ ਨਾਰੀ ਚਾਹੀਦੀ ਹੈ, ਮਨ ਨੂੰ ਵੀ ਪੁਰਸ਼ ਚਾਹੀਦਾ ਹੈ। ਪੁਰਸ਼ ਮਨ ਪ੍ਰਭਾਵਿਤ ਹੁੰਦਾ ਹੈ ਭਾਵਨਾ ਤੇ, ਦਇਆ ਤੇ।
ਨਾਰੀ ਮਨ ਪ੍ਰਭਾਵਿਤ ਹੁੰਦਾ ਹੈ ਗਿਆਨ ਤੇ, ਸੂਰਬੀਰਤਾ ਤੇ, ਸੰਤੋਖ ਤੇ। ਇਹ ਜੋ ਅੰਦਰ ਦੀ ਖਿੱਚ ਹੈ ਔਰ ਇੱਕ ਦੂਸਰੇ ਦਾ ਜੋ ਹੈ ਪ੍ਰਭਾਵ ਕਬੂਲ ਕਰਨਾ ਹੈ, ਇਹ ਸੰਪੂਰਨਤਾ ਦੀ ਤਲਾਸ਼ ਹੈ ਔਰ ਪੂਰਨ ਹੋਣਾ ਹੈ। ਪੂਰਨ ਪੁਰਖ ਵੀ ਉਹੀ ਹੈ ਕਿ ਜਿਸ ਦੇ ਗਿਆਨ ਨੂੰ ਭਾਵਨਾ ਮਿਲ ਗਈ ਜਾਂ ਜਿਸ ਦੀ ਭਾਵਨਾ ਨੂੰ ਗਿਆਨ ਮਿਲ ਗਿਆ, ਉਹ ਪੂਰਨ ਨਾਰੀ ਹੈ, ਉਹ ਪੂਰਨ ਪੁਰਸ਼ ਹੈ। ਨਹੀਂ ਤੇ ਅਧੂਰੀ ਨਾਰੀ ਹੈ ਔਰ ਅਧੂਰਾ ਪੁਰਸ਼ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪੂਰਨ ਪੁਰਖ ਨੇ। ਆਪ ਦੇ ਅੰਦਰ ਦੈਵੀ ਗੁਣ ਪੁਰਸ਼ਮਈ ਤੇ ਸਾਰੇ ਨੇ, ਨਾਰੀਮਈ ਵੀ ਪੂਰਨ ਦੇ ਪੂਰਨ ਨੇ। ਆਪ ਦੇ ਬੋਲਾਂ ਦੇ ਵਿੱਚ ਕੋਮਲਤਾ ਹੈ, ਮਧੁਰਤਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤਦੇ ਹੀ ਥਾਂ ਥਾਂ ਤੇ ਇਸ ਤਰ੍ਹਾਂ ਦੇ ਵੀ ਕੁਝ ਬੋਲ ਬੋਲਦੇ ਨੇ ਜੋ ਨਾਰੀ ਦੇ ਬੋਲ ਨੇ। ਭਗਤ ਕਬੀਰ ਵੀ ਐਸਾ ਕਹਿੰਦੇ ਨੇ, ਕੀਓ ਸਿੰਗਾਰ ਮਿਲਨ ਕੇ ਤਾਈ, ਹਰ ਨਾ ਮਿਲੇ ਜਗ ਜੀਵਨ ਗੁਸਾਈ, ਹਰ ਮੇਰੋ ਪਿਰ ਹਉ ਹਰ ਕੀ ਬਹੁਰੀਆ, RAM ਬੜੇ ਮੈਂ ਤਨਕ ਲਾਹੌਰੀਆ। ਕਬੀਰ ਤੇ ਆਪਣੇ ਆਪ ਨੂੰ ਬਹੂ ਪੈ ਸਾਬਤ ਕਰਦੇ ਨੇ, ਮੈਂ ਤੇ RAM ਦੀ ਵੋਟੀ ਹਾਂ, ਮੈਂ ਤੇ RAM ਦੀ ਬਹੂ ਹਾਂ, RAM ਮੇਰਾ ਪਤੀ ਹੈ। ਐਸਾ ਕਿਉਂ? ਦਰਅਸਲ ਪੁਰਸ਼ ਤਨ ਪੁਰਸ਼ ਮਨ ਤੇ ਕਬੀਰ ਦੇ ਕੋਲ ਹੈਗਾ ਹੀ ਸੀ। ਪ੍ਰਭੂ ਚਿੰਤਨ ਦੇ ਨਾਲ ਉਹ ਕਣ ਜੋ ਨਾਰੀਮਈ ਸਨ, ਸੁੱਤੇ ਪਏ ਸਨ, ਉਹ ਵੀ ਜਾਗ ਪਏ। ਔਰ ਸੰਪੂਰਨ ਮਨੁੱਖ ਉਦੋਂ ਹੀ ਆਉਂਦਾ ਹੈ ਜਦ ਕੋਈ ਮਨ ਦੇ ਤਲ ਤੇ ਸੰਪੂਰਨ ਹੋਵੇ। ਤੇ ਸੰਪੂਰਨ ਮਨ ਉਹੀ ਹੈ ਜਿਸ ਦੇ ਅੰਦਰ ਭਾਵਨਾ ਵੀ ਹੈ, ਜਿਸ ਦੇ ਅੰਦਰ ਗਿਆਨ ਵੀ ਹੈ, ਜਿਸ ਦੇ ਅੰਦਰ ਦਇਆ ਵੀ ਹੈ, ਜਿਸ ਦੇ ਅੰਦਰ ਸੰਤੋਖ ਵੀ ਹੈ। ਤੋ ਸਾਵਣ ਦੇ ਮਹੀਨੇ ਦਾ ਸੰਦੇਸ਼ ਉਪਦੇਸ਼ ਦਿੰਦਿਆਂ ਹੋਇਆਂ ਜਗਤ ਗੁਰੂ ਬਾਬਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਸਾਵਣ ਸਰਸ ਮਨਾ ਘਣ ਵਰਸੇ ਰੁੱਤ ਆਏ। ਹੇ ਮਨ, ਸਾਵਣ ਦਾ ਮਹੀਨਾ ਆਇਆ ਹੈ, ਬੱਦਲ ਪਏ ਵਰਸਦੇ ਨੇ ਚਾਰੋਂ ਪਾਸੇ, ਧਰਤੀ ਸਰਸ ਗਈ ਹੈ, ਮੌਲ ਗਈ ਹੈ। ਮੈਂ ਮਨ ਤਨ ਸੋ ਭਾਵੇ ਫਿਰ ਪਰਦੇਸ ਸਿਧਾਏ। ਮੇਰੇ ਮਨ ਨੂੰ ਵੀ ਗਿਆਨ ਚਾਹੀਦਾ ਹੈ, ਮੇਰਾ ਮਨ ਵੀ ਪ੍ਰਭਾਵਿਤ ਹੈ ਪ੍ਰਮਾਤਮਾ ਦੇ ਗੁਣਾਂ ਤੋਂ, ਉਹਨਾਂ ਦੀ ਲੋੜ ਹੈ। ਪਰ ਕੀ ਕੀਤਾ ਜਾਏ, ਪ੍ਰਭੂ ਤੇ ਦੂਰ ਨੇ, ਪ੍ਰਭੂ ਦਾ ਤੇ ਕੋਈ ਪਤਾ ਨਹੀਂ। ਉਹ ਤੇ ਇੰਜ ਜਾਪਦਾ ਹੈ ਜਿਵੇਂ ਪਰਦੇਸ ਨੇ। ਸਾਵਣ ਦੇ ਮਹੀਨੇ ਵਿੱਚ ਉਹ ਇਸਤਰੀ ਜਿਸ ਦਾ ਪਤੀ ਪਰਦੇਸ ਚਲਾ ਗਿਆ ਹੈ, ਉਹ ਬਿਰਹੋਂ ਕੁਠੀ ਜੋ ਬੋਲ ਬੋਲਦੀ ਹੈ ਔਰ ਜਿਸ ਢੰਗ ਨਾਲ ਉਸ ਦਾ ਹਿਰਦਾ ਤੜਪਦਾ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਦਾ ਹੀ ਰੂਪਕ ਅਲੰਕਾਰ ਬਣਾ ਕੇ ਜਗਤ ਦੇ ਸਾਹਮਣੇ ਰੱਖਿਆ ਹੈ। ਮੈਂ ਮਨ ਤਨ ਸਹੁ ਭਾਵੇ ਪਿਰ ਪਰਦੇਸ ਸਿਧਾਏ, ਫਿਰ ਘਰ ਨਹੀਂ ਆਵੇ ਮਰੀਏ ਹਾਵੇ ਦਾਮਨ ਚਮਕ ਡਰਾਏ। ਪਤੀ ਘਰ ਨਹੀਂ ਆ ਰਿਹਾ, ਹੌਕੇ, ਬਿਰਹੇ ਦੇ ਹੌਕੇ, ਵਿਛੋੜੇ ਦੇ ਹੌਕੇ। ਜਿਤਨਾ ਗਹਿਰਾ ਵਿਛੋੜਾ ਹੋਵੇ ਉਤਨਾ ਹੀ ਗਹਿਰਾ ਹੌਕਾ ਹੁੰਦਾ ਹੈ ਔਰ ਹੌਕਾ ਤੜਪਾ ਕੇ ਰੱਖ ਦਿੰਦਾ ਹੈ, ਹੌਕਾ ਤੜਪਣ ਪੈਦਾ ਕਰਦਾ ਹੈ। ਮਰੀਏ ਹਾਵੇ ਦਾਮਨ ਚਮਕ ਡਰਾਏ। ਇਹ ਜੋ ਰਾਤ ਦੇ ਸਮੇਂ ਆਸਮਾਨ ਤੇ ਬਿਜਲੀ ਚਮਕ ਪੈਂਦੀ ਹੈ, ਡਰ ਲੱਗਦਾ ਹੈ। ਅਕੇਲੀ ਸੇਜਾ ਤੇ ਡਰ ਲੱਗਦਾ ਹੈ। ਪਤੀ ਤੋਂ ਬਿਨਾਂ ਇਹ ਬਿਜਲੀ ਡਰਾਉਂਦੀ ਹੈ। ਨਾਨਕ ਬਿਜਲੀਆਂ ਚਮਕਨ ਘੁਰਨ ਘਟਾ ਅਤ ਕਾਲੀਆਂ। ਕਾਲੇ ਬੱਦਲ ਨੇ, ਬਿਜਲੀਆਂ ਚਮਕ ਰਹੀਆਂ ਨੇ, ਪਰ ਹਿਰਦੇ ਦੀ ਸੇਜਾ ਤੇ ਖਾਲੀ ਹੈ, ਮਿਲਾਪ ਨਹੀਂ, ਪ੍ਰਭੂ ਦਰਸ਼ਨ ਨਹੀਂ। ਤੋ ਇਹ ਤੇ ਇੱਕ ਵਿਆਕੁਲਤਾ ਹੈ, ਬਹਿਬਲਤਾ ਹੈ। ਲਿਸ਼ਕ ਯਾਦ ਦੀ ਜੋ ਪੈ ਜਾਂਦੀ ਏ, ਇਹ ਬਿਜਲੀ ਮਾਨੋ ਚਮਕ ਪੈਂਦੀ ਏ, ਕੁਝ ਅਸਲੀਅਤ ਦਿਸ ਪੈਂਦੀ ਏ, ਕੁਝ ਹਕੀਕਤ ਦਿਸ ਪੈਂਦੀ ਏ, ਸਚਾਈ ਦਿਸ ਪੈਂਦੀ ਏ। ਔਰ ਜੈਸੇ ਬਿਜਲੀ ਦੀ ਲਿਸ਼ਕ ਇੱਕਦਮ ਅਲੁਪਤ ਹੋ ਜਾਂਦੀ ਏ, ਇਸ ਤਰ੍ਹਾਂ ਯਾਦ, ਇਸ ਤਰ੍ਹਾਂ ਉਹ ਸਭ ਕੁਝ ਦੀ ਜੋ ਪ੍ਰਤੀਤ ਹੈ ਜੈਸੇ ਅਲੁਪਤ ਹੁੰਦੀ ਹੈ, ਡਰ ਲੱਗਦਾ ਹੈ, ਭੈ ਲੱਗਦਾ ਹੈ। ਉਹੀ ਦ੍ਰਿਸ਼ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਚਿਤਰਣ ਪਏ ਕਰਦੇ ਨੇ। ਆਪ ਕਹਿੰਦੇ ਨੇ, ਦਾਮਨ ਚਮਕ ਡਰਾਏ, ਸੇਜ ਅਕੇਲੀ, ਖਰੀ ਦੁਹੇਲੀ, ਮਰਨ ਭਇਆ ਦੁਖ ਮਾਏ। ਹੇ ਮਾਂ, ਹੁਣ ਤੇ ਮੌਤ ਜੈਸਾ ਦੁੱਖ ਹੈ, ਹੁਣ ਤੇ ਸਰੀਰ ਬਹਿਬਲ ਹੋ ਗਿਆ ਹੈ, ਕਮਜ਼ੋਰ ਹੋ ਗਿਆ ਹੈ। ਕਿਉਂ ਕਿ ਅਨੰਤ ਕਾਲ ਤੋਂ ਸੇਜ ਅਕੇਲੀ ਹੈ, ਪ੍ਰਭੂ ਮਿਲਨ ਨਹੀਂ, ਈਸ਼ਵਰੀ ਮਿਲਨ ਨਹੀਂ। ਸੇਜ ਅਕੇਲੀ ਖਰੀ ਦੁਹੇਲੀ, ਮਰਨ ਭਇਆ ਦੁਖ ਮਾਏ, ਹਰ ਬਿਨ ਨੀਂਦ ਭੂਖ ਕਹੋ ਕੈਸੀ, ਕਾਪੜ ਤਨ ਨਾ ਸੁਖਾਵੇ। ਦੋ ਹਾਲਤਾਂ ਦੇ ਵਿੱਚ ਕਹਿੰਦੇ ਨੇ ਭੁੱਖ ਮਰ ਜਾਂਦੀ ਹੈ ਔਰ ਕੁਛ ਵੀ ਚੰਗਾ ਨਹੀਂ ਲੱਗਦਾ। ਇੱਕ ਤੇ ਪਰਮ ਖੁਸ਼ੀ ਹੋਵੇ, ਪਰਮ ਖੇੜਾ ਹੋਵੇ, ਉਸ ਖੇੜੇ ਦੀ ਹਾਲਤ ਵਿੱਚ ਭੁੱਖ ਮਰ ਜਾਂਦੀ ਹੈ। ਮਨੁੱਖ ਖੁਸ਼ੀ ਨਾਲ ਹੀ ਇਤਨਾ ਭਰ ਜਾਂਦਾ ਹੈ, ਜੀਵ ਉਸ ਖੇੜੇ ਨਾਲ ਹੀ ਇਤਨਾ ਭਰ ਜਾਂਦਾ ਹੈ, ਭੁੱਖ ਮਿਟ ਜਾਂਦੀ ਹੈ, ਭੋਜਨ ਦੀ ਕਸ਼ਿਸ਼ ਨਹੀਂ ਰਹਿੰਦੀ। ਜਾਂ ਫਿਰ ਬਿਰਹੇ ਦੀ ਪੀੜਾ ਹੋਵੇ ਤਾਂ ਬਿਰਹੇ ਦੀ ਪੀੜਾ ਇਤਨਾ ਬੇਚੈਨ ਕਰ ਦਿੰਦੀ ਹੈ, ਇਤਨਾ ਵਿਆਕੁਲ ਕਰ ਦਿੰਦੀ ਹੈ, ਭੁੱਖ ਮਰ ਜਾਂਦੀ ਹੈ। ਇਹ ਦੋਵੇਂ ਹਾਲਤਾਂ ਅਸੀਂ ਦੇਖਦੇ ਹਾਂ। ਘਰ ਦੇ ਵਿੱਚ ਇਕਲੌਤੇ ਬੱਚੇ ਦੀ ਸ਼ਾਦੀ ਹੋਵੇ ਔਰ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣ ਰਹੇ ਹੋਣ, ਸਭ ਇਸਤਰੀ ਪੁਰਸ਼ ਛਕ ਰਹੇ ਨੇ, ਪਰ ਬੱਚੇ ਦੀ ਮਾਂ ਖੁਸ਼ ਹੈ, ਪ੍ਰਸੰਨ ਹੈ, ਇਧਰ ਜਾ ਰਹੀ ਹੈ, ਉਧਰ ਜਾ ਰਹੀ ਹੈ, ਸਹੇਲੀਆਂ ਬਾਂਹ ਪਕੜਦੀਆਂ ਨੇ, ਭੈਣ ਤੂੰ ਵੀ ਖਾ, ਆ ਬੈਠ। ਪਰ ਕਹਿੰਦੀ ਹੈ ਠਹਿਰ, ਮੈਨੂੰ ਅਜੇ ਭੁੱਖ ਨਹੀਂ, ਮੈਂ ਅਜੇ ਨਹੀਂ ਖਾਵਣਾ। ਕਿਉਂ? ਖੁਸ਼ੀ ਨਾਲ ਭਰ ਗਈ, ਖੇੜੇ ਨਾਲ ਭਰ ਗਈ। ਭਾਵੇਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਪਏ ਨੇ, ਪਰ ਖੁਸ਼ੀ ਨੇ ਇਤਨਾ ਆਨੰਦਿਤ ਕਰ ਦਿੱਤਾ ਹੈ, ਹੁਣ ਭੋਜਨ ਮੱਧਮ ਹੋ ਗਿਆ ਹੈ, ਦੂਜੇ ਨੰਬਰ ਤੇ ਹੋ ਗਿਆ। ਜਾਂ ਫਿਰ ਬਿਰਹਾ ਹੋਵੇ ਤਾਂ ਬਿਰਹੇ ਦੇ ਚ ਵੀ ਅੰਨ ਪਾਣੀ ਲੈਣ ਨੂੰ ਜੀ ਨਹੀਂ ਕਰਦਾ। ਸੋ ਉਹੀ ਦ੍ਰਿਸ਼ ਮੇਰੇ ਪਾਤਸ਼ਾਹ ਸਾਹਮਣੇ ਰੱਖਦੇ ਨੇ। ਹਰ ਬਿਨ ਨੀਂਦ ਭੂਖ ਕਹੋ ਕੈਸੀ, ਕਾਪੜ ਤਨ ਨਾ ਸੁਖਾਵੈ। ਹੁਣ ਚੰਗੇ ਕੱਪੜੇ ਪਾਣਾ ਵੀ ਚੰਗਾ ਨਹੀਂ ਲੱਗਦਾ, ਭੁੱਖ ਨਹੀਂ ਲੱਗਦੀ, ਪਿਆਸ ਨਹੀਂ ਲੱਗਦੀ। ਪਰਮਾਤਮਾ ਤੋਂ ਬਿਨਾਂ ਭੁੱਖ ਤੇ ਪਿਆਸ ਕਿੱਥੇ? ਬਿਰਹਾ ਵਿਛੋੜਾ ਭੁੱਖ ਤੇ ਪਿਆਸ ਨੂੰ ਮਾਰ ਦਿੰਦਾ ਹੈ। ਇਹੀ ਕਾਰਨ ਹੈ ਬਿਰਹਾ ਬੈਰੂਨੀ ਹੋਵੇ ਜਾਂ ਅੰਦਰੂਨੀ ਹੋਵੇ, ਜਾਂ ਬਾਹਰੋਂ ਵਿਛੋੜਾ ਹੋਵੇ ਜਾਂ ਅੰਦਰੋਂ ਪ੍ਰਮਾਤਮਾ ਦਾ ਵਿਛੋੜਾ ਹੋਵੇ, ਇਹ ਜੋ ਵਿਛੋੜਾ ਹੈ, ਇਹ ਜੋ ਬਿਰਹਾ ਹੈ, ਇਹ ਭੁੱਖ ਨੂੰ ਮਾਰ ਦਿੰਦਾ ਹੈ, ਪਿਆਸ ਨੂੰ ਮਾਰ ਦਿੰਦਾ ਹੈ ਔਰ ਮਨੁੱਖ ਦਾ ਕੁਝ ਖਾਣ ਪੀਣ ਨੂੰ ਜੀ ਨਹੀਂ ਕਰਦਾ ਔਰ ਪਹਿਨਣ ਨੂੰ ਕੋਈ ਚੰਗੇ ਬਸਤਰ ਪਹਿਨ ਲਈਏ, ਇਹ ਵੀ ਅੰਦਰ ਉਮੰਗ ਤੇ ਤਰੰਗ ਨਹੀਂ ਰਹਿੰਦੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਵਣ ਦੇ ਮਹੀਨੇ ਦਾ ਫਿਰ ਇੰਜ ਆਖਰੀ ਉਪਦੇਸ਼ ਕਰਦੇ ਨੇ, ਨਾਨਕ ਸਾ ਸੁਹਾਗਣ ਕੰਤੀ ਪਿਰ ਕੈ ਅੰਕ ਸਮਾਵੈ। ਸਾਵਣ ਦੇ ਮਹੀਨੇ ਵਿੱਚ ਵਾਸਤਵਿਕ ਉਹੀ ਸੁਹਾਗਣੀ ਹੈ ਜੋ ਕੰਤ ਵਾਲੀ ਹੈ, ਜਿਹਦੇ ਅੰਕ ਪ੍ਰਭੂ ਆਣ ਮਿਲੇ ਨੇ, ਜਿਹਦੇ ਹਿਰਦੇ ਦੀ ਸੇਜਾ ਵਿੱਚ ਪ੍ਰਭੂ ਆਣ ਬੈਠੇ ਨੇ। ਬਰਖਾ ਹੁੰਦੀ ਆਉਂਦੀ ਸਿਮਰਨ ਚੱਲ ਪਿਆ ਔਰ ਸਿਮਰਨ ਚਲਦਿਆਂ ਚਲਦਿਆਂ ਪ੍ਰਭੂ ਮਿਲਾਪ ਹੋ ਗਿਆ, ਤੋ ਜਿਵੇਂ ਸਾਵਣ ਦੇ ਮਹੀਨੇ ਵਿੱਚ ਧਰਤੀ ਸਰਸ ਗਈ ਹੈ, ਹਰੀ ਭਰੀ ਹੋ ਗਈ ਹੈ, ਇਸ ਤਰ੍ਹਾਂ ਹੀ ਜੀਵ ਰੂਪੀ ਇਸਤਰੀ ਦਾ ਹਿਰਦਾ ਹਰਾ ਭਰਾ ਹੋ ਜਾਂਦਾ ਹੈ ਔਰ ਉਹਦੇ ਮਾਨੇ ਮਾਨੋ ਸਾਵਣ ਆਇਆ ਹੈ, ਖੂਬ ਵਰਸਿਆ ਹੈ, ਖੂਬ ਵਰਸਿਆ ਹੈ।